ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਦੋ ਵਿਧਾਇਕਾਂ ਪ੍ਰਗਟ ਸਿੰਘ ਅਤੇ ਇੰਦਰਬੀਰ ਸਿੰਘ ਬੁਲਾਰੀਆ ਨੂੰ ਪਾਰਟੀ ਚੋਂ ਕੀਤਾ ਮੁਅੱਤਲ। ਪਾਰਟੀ ਵਿਰੋਧੀ ਗਤੀਵਿਧੀਆਂ ਤੇ ਅਨੁਸ਼ਾਸਨ ਭੰਗ ਕਰਨ ਦੇ ਇਲਜ਼ਾਮਾਂ ਕਾਰਨ ਸਸਪੈਂਡ ਕੀਤਾ ਗਿਆ। ਦੋਹੇ ਵਿਧਾਇਕਾਂ ਨੇ ਇਸ ਕਾਰਵਾਈ ਬਾਰੇ ਜਾਣਕਾਰੀ ਨਾ ਹੋਣ ਦੀ ਕਹੀ ਗੱਲ। ਆਮ ਆਦਮੀ ਪਾਰਟੀ 'ਚ ਕੋਈ ਵੀ ਨੇਤਾ ਸ਼ਰਤਾਂ ਤੇ ਨਹੀਂ ਆਉਂਦਾ। ਆਪ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ ਨਵਜੋਤ ਸਿੰਘ ਸਿੱਧੂ ਦੀ ਆਪ 'ਚ ਭੂਮਿਕਾ ਬਾਰੇ ਉੱਠ ਰਹੇ ਸਵਾਲਾਂ ਦਾ ਦਿੱਤਾ ਜਵਾਬ। ਕਿਹਾ, ਜੇ ਪਾਰਟੀ 'ਚ ਆਉਂਦੇ ਨੇ ਸਿੱਧੂ ਤਾਂ ਹੋਵੇਗਾ ਵਿਚਾਰ। ਸਿੱਧੂ ਨੂੰ ਪੰਜਾਬ 'ਚ ਆਪ ਦਾ ਮੁੱਖ ਮੰਤਰੀ ਉਮੀਦਵਾਰ ਬਣਾਏ ਜਾਣ ਦੀਆਂ ਚਰਚਾਵਾਂ।
ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਵੀ ਕੋਈ ਬੰਦਾ ਆਉਂਦਾ, ਕਿਸੇ ਦੇ ਨਾਲ ਕੋਈ ਉਹਦੀ ਕੋਈ ਪ੍ਰੀ ਕੰਡੀਸ਼ਨ ਨਹੀਂ ਹੁੰਦੀ। ਉਹ ਸੇਵਾ ਭਾਵਨਾ ਲਈ ਆਮ ਆਦਮੀ ਪਾਰਟੀ ਦੀ ਤਰ੍ਹਾਂ ਵਿਚਰਨ ਵਾਸਤੇ ਆਉਂਦਾ। ਬਾਕੀ ਉਹਦੇ ਤੋਂ ਬਾਅਦ ਜਦੋਂ ਆਏਗਾ, ਉਸ ਤੋਂ ਬਾਅਦ ਇੱਥੇ ਜ਼ਰੂਰ ਕਮੈਂਟਸ ਕਰਾਂਗੇ। ਹਾਲੀ ਮੇਰਾ ਖਿਆਲ ਹੈ ਇਹ ਵਕਤ ਨਹੀਂ ਹੈ ਵੀ ਅੱਜ ਅਸੀਂ ਹਾਲੀ ਜਿਹੜਾ ਬੰਦਾ ਨਹੀਂ ਵੀ ਪਾਰਟੀ 'ਚ ਆਇਆ ਤਾਂ ਉਹਦੇ ਬਾਰੇ ਕੋਈ ਗੱਲ ਕਰੀਏ।
ਆਮ ਆਦਮੀ ਪਾਰਟੀ ਨੇ ਮਾਫ ਕਰਾਇਆ ਪਠਾਨਕੋਟ ਅੱਤਵਾਦੀ ਹਮਲੇ ਦਾ ਖਰਚ। ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਚਿੱਠੀ ਲਿਖ ਕੇ ਭਗਵੰਤ ਮਾਨ ਵੱਲੋਂ ਮਾਰਚ ਮਹੀਨੇ 'ਚ ਕੀਤੀ ਗਈ ਗੁਜ਼ਾਰਿਸ਼ ਦਾ ਦਿੱਤਾ ਜਵਾਬ। ਪਠਾਨਕੋਟ ਹਮਲੇ ਤੇ ਆਇਆ ਸੀ ਕਰੀਬ 7 ਕਰੋੜ ਦਾ ਖਰਚਾ। 2017 ਦੀਆਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਜਾਰੀ ਹੋਣ ਵਾਲੀ ਪਹਿਲੀ ਸੂਚੀ ਤੇ ਸਸਪੈਂਸ। ਨਵਜੋਤ ਸਿੱਧੂ ਦੇ ਆਪ 'ਚ ਸ਼ਾਮਲ ਹੋਣ ਦੇ ਰੌਲੇ ਨੇ ਰੋਕੀ ਆਪ ਦੇ ਉਮੀਦਵਾਰਾਂ ਦੀ ਪਹਿਲੀ ਸੂਚੀ। ਪਹਿਲਾਂ 20 ਜੁਲਾਈ ਨੂੰ ਜਾਰੀ ਹੋਣੀ ਸੀ। ਅਗਲੀ ਤਾਰੀਖ ਬਾਰੇ ਹਾਲੇ ਕੋਈ ਜਾਣਕਾਰੀ ਨਹੀਂ।
ਤੇ ਚਲੋ, ਕਈ ਵਿੱਚ ਘਟਨਾਵਾਂ ਇਹੋ ਜਿਹੀਆਂ ਹੋ ਗਈਆਂ, ਪਾਰਟੀਆਂ ਦੇ ਵਿੱਚ ਅੱਗੇ ਪਿੱਛੇ ਹੋ ਜਾਂਦਾ, ਕੋਈ ਹਾਰਡ ਐਂਡ ਫਾਸਟ ਨਹੀਂ, ਕਿਉਂਕਿ ਹਾਲੀ ਇਲੈਕਸ਼ਨ ਦੇ ਵਿੱਚ ਟਾਈਮ ਬਹੁਤ ਆ।
ਲੁਧਿਆਣਾ 'ਚ ਦਰਖਤ ਨਾਲ ਕੁੜੀ ਦੀ ਲਟਕਦੀ ਲਾਸ਼ ਦਾ ਮਾਮਲਾ ਸੁਲਝਿਆ। ਕੁੜੀ ਦੇ ਪਿਤਾ ਤੇ ਮਾਮੇ ਨੇ ਕੀਤਾ ਸੀ ਕਤਲ। ਦੋਹੇ ਮੁਲਜ਼ਮ ਪੁਲਿਸ ਨੇ ਕੀਤੇ ਗ੍ਰਿਫਤਾਰ। ਪ੍ਰੇਮ ਸਬੰਧਾਂ ਦਾ ਸ਼ੱਕ ਬਣਿਆ 22 ਸਾਲਾ ਕੁੜੀ ਦੇ ਕਤਲ ਦਾ ਕਾਰਨ। 16 ਜੁਲਾਈ ਨੂੰ ਪਿੰਡ ਲਾਡੋਵਾਲ ਨੇੜੇ ਸਫੈਦੇ ਦੇ ਦਰਖਤ ਨਾਲ ਲਟਕਦੀ ਮਿਲੀ ਸੀ ਲਾਸ਼।